ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਲੇਰਕੋਟਲੇ ਆਏ ਤੇ ਵੀਰੇ, ਮੇਰੇ ਮਾਸੀ ਸਾਸੀ ਜੀ ਨੇ, ਉਹਨਾਂ ਦੇ ਘਰਾਂ ਆਏ ਸੀ। ਮੈਂ ਸਾਹਮਣੇ ਦੇਖਿਆ ਬਾਈ ਨੇ ਯਾਰ ਬਹੁਤ ਜ਼ਿਆਦਾ, ਤਕਰੀਬਨ ਕਾਫੀ ਜ਼ਿਆਦਾ, ਮੈਨੂੰ ਲੱਗਦਾ 4-5 ਕਿੱਲਿਆਂ ਵਿੱਚ ਸਬਜ਼ੀ ਸਬਜ਼ੀ ਬੀਜੀ ਵੀ ਤੀ। ਮੈਂ ਬਾਈ ਨਾਲ ਗੱਲ ਕਰੀ, ਮਹਾਂ ਵੀਰੇ ਕੀ ਸਬਜ਼ੀ ਯਾਰ, ਨਾਲੇ ਕਹਿੰਦੇ ਵੀ ਭੁੰਡੀਆਂ ਭਾਂਡੀਆਂ, ਕੀੜਾ ਕੂੜਾ ਲੱਗ ਜਾਂਦਾ, ਵੀ ਬਚਦਾ ਕੁਛ? ਬਾਈ ਨੇ ਮੈਨੂੰ ਦੱਸਿਆ, ਕਹਿੰਦਾ ਯਾਰ ਬਚਦਾ ਕਿਉਂ ਨਹੀਂ ਵੀਰੇ, ਸਾਰਾ ਕੁਛ ਹੀ ਬਚਦਾ। ਕਹਿੰਦਾ ਯਾਰ ਅਸੀਂ ਕਹਿੰਦਾ ਜ਼ਿਆਦਾਤਰ ਸਪਰੇਅ ਨਹੀਂ ਕਰਦੇ ਹੈਗੇ, ਦਵਾਈ ਕੀਟਨਾਸ਼ਕ ਇਹੋ ਜਿਹਾ ਸਿਸਟਮ, ਦੇਸੀ ਨੁਕਤੇ ਵਰਤਦੇ ਆ ਜ਼ਿਆਦਾਤਰ, ਕਹਿੰਦਾ ਉਹਨਾਂ ਦੀ ਸਪਰੇਅ ਕਰਦੇ ਆ। ਕਹਿੰਦਾ ਹਾਂ, ਉਹਨਾਂ ਦੀ ਸਪਰੇਅ ਕਰਕੇ ਕਹਿੰਦਾ ਦਵਾਈ ਦਵੂਈ ਨਹੀਂ ਇੰਨੀ ਕਹਿੰਦਾ ਵਰਤਦੇ ਅਸੀਂ, ਕਹਿੰਦਾ ਵਧੀਆ ਬਚਦੇ ਨੇ ਪੈਸੇ, ਕਹਿੰਦਾ ਡੇਲੀ ਵਾਂਗੂ। ਨਾਲੇ ਪੈਸੇ ਵੀ ਕਹਿੰਦਾ ਐ ਨਹੀਂ ਹੈਗਾ ਵੀ ਕਹਿੰਦਾ ਵੀ ਮਰਦੇ ਨੇ ਜਾਂ ਕੁਛ ਹੁੰਦਾ। ਕਹਿੰਦਾ ਮੈਂ ਪੁੱਛਿਆ, ਮੈਂ ਬਾਈ ਜੀਰੀ ਨਹੀਂ ਬੀਜਦੇ ਬੂਜਦੇ ਹੈਗੇ ਤੁਸੀਂ, ਜੀਰੀ ਲਾਉਂਦੇ ਨਹੀਂ? ਕਹਿੰਦਾ ਨਾ ਵੀਰੇ ਯਾਰ, ਜੀਰੀ ਤਾਂ ਕਹਿੰਦਾ ਲਾਈਓ ਨਹੀਂ ਕਦੀ। ਜ਼ਿਆਦਾਤਰ ਇੱਧਰ ਤਾਂ ਕਹਿੰਦਾ ਸਾਡੇ ਸਬਜ਼ੀ ਜਾਂ ਭਾਜੀ ਦਾ ਜਾਂ ਵੀ ਦੁੱਧ। ਉੱਧਰ ਮਲੇਰਕੋਟਲੇ ਜ਼ਿਆਦਾ ਮੁਸਲਮਾਨ ਲੋਕ ਰਹਿੰਦੇ ਨੇ ਨਾ, ਮੁਸਲਮਾਨ ਬਾਈ ਰਹਿੰਦੇ ਨੇ ਆਪਣੇ, ਉਹਨਾਂ ਦੀ ਆਬਾਦੀ ਆ ਜ਼ਿਆਦਾਤਰ। ਉਹ 200-200, 300-300 ਮੈਂਸ ਖੜ੍ਹੀ ਆ ਉਹਨਾਂ ਦੇ। ਕਹਿੰਦਾ ਜ਼ਿਆਦਾਤਰ ਮੈਂਸ ਦੁੱਧ ਤੇ ਸਬਜ਼ੀ ਦਾ ਹੀ ਕੰਮ ਆ ਕਹਿੰਦਾ। ਨਾਲੇ ਰੋਜ਼ ਦਾ ਕਹਿੰਦਾ ਕੰਮ ਆ ਯਾਰ, ਸਵੇਰੇ ਤੋੜ, ਸ਼ਾਮ ਨੂੰ ਤੋੜਦੇ ਆ ਆਪਦਾ, ਸਵੇਰੇ ਮੰਡੀ 'ਚ ਲਾ ਜਾਂਦੇ ਆ ਜਾ ਕੇ। ਕਹਿੰਦਾ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਪੈਸੇ ਮਰਦੇ ਨੇ ਜਾਂ ਕੁਛ ਹੁੰਦਾ। ਕਹਿੰਦਾ ਵਧੀਆ ਕੰਮ ਆ ਕਹਿੰਦਾ ਯਾਰ, ਸਾਰਾ ਕੁਝ ਬਚਦਾ ਕਰ, ਪਰ ਕਹਿੰਦਾ ਖੇਤ ਦੇ ਵਿੱਚ ਰਹਿਣਾ ਪੈਂਦਾ, ਕਰਨਾ ਪੈਂਦਾ ਕੰਮ, ਕਹਿੰਦਾ ਸਾਰਾ ਕੁਝ ਬਚਦਾ। ਕਹਿੰਦਾ ਆ ਬਾਈ ਨੇ ਭਰਿੰਡੀਆਂ ਲਾ ਰੱਖੀਆਂ, ਦੇਖ ਲਾ, ਭਰਿੰਡੀਆਂ ਐਨ ਵਧੀਆ ਲੱਗ ਰਹੇ ਨੇ। ਪਰਾਂ ਬਾਈ ਕਹਿੰਦਾ ਸ਼ਿਮਲਾ ਮਿਰਚ ਐਤਕੀ ਲਾਈ ਆ ਵੀਰੇ ਯਾਰ, ਸ਼ਿਮਲਾ ਮਿਰਚ ਨੇ ਨਜ਼ਾਰਾ ਦੇ ਰੱਖਿਆ, ਕਹਿੰਦਾ ਐਨ ਫੁੱਲ ਪੈਸਾ ਦੇ ਰਹੀ ਹੈ ਸ਼ਿਮਲਾ ਮਿਰਚ। ਕਹਿੰਦਾ ਧਨੀਆ ਬੀਜ ਰੱਖਿਆ ਬਾਈ ਨੇ, ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਧਨੀਆ ਵੀ ਹੁੰਦਾ ਆ ਇੰਨੀ ਗਰਮੀ ਦੇ ਵਿੱਚ। ਬਾਈ ਕਹਿੰਦਾ ਧਨੀਆ ਅਸੀਂ ਵੀ ਭੈਣ ਚੋ ਕਹਿੰਦਾ ਮੈਨੂੰ ਲੱਗਦਾ ਸਾਡਾ ਕਹਿੰਦਾ 150-200 ਰੁਪਏ ਕਹਿੰਦਾ ਉਹ ਕਿੱਲੋ ਦੇ ਹਿਸਾਬ ਨਾਲ ਲੱਗਦਾ। ਕਹਿੰਦਾ ਉਹ ਅੜਦੇ ਥੜਦੇ ਜਿਹੜੇ ਹੁੰਦੇ ਨੇ ਅੱਗੇ, ਕਹਿੰਦਾ ਉਹ ਜ਼ਿਆਦਾ ਵੇਚਦੇ ਨੇ। ਕਹਿੰਦਾ ਧਨੀਆ ਬੀਜ ਰੱਖਿਆ ਬਾਈ ਨੇ, ਸ਼ਿਮਲਾ ਮਿਰਚ, ਤੋਰੀਆਂ, ਕੱਕੜੀਆਂ, ਖਰਬੂਜੇ ਤਾਂ ਖਤਮ ਜੀ ਪਈਆਂ ਨੇ ਵੇਲਾਂ, ਕੱਕੜੀਆਂ ਖਰਬੂਜੇ ਤਾਂ। ਬਾਈ ਨੇ ਕਹਿੰਦਾ ਨਵਾਂ ਖੀਰਾ ਪਤਾ ਨਹੀਂ ਕਿਹੜਾ ਕਹਿ ਰਿਹਾ ਸੀ, ਕਹਿੰਦਾ ਉਹ ਲਾਇਆ ਵੀਰੇ, ਕਹਿੰਦਾ ਉਹ ਚੱਲ ਰਿਹਾ। ਮੂਲੀਆਂ ਲਾ ਰੱਖੇ ਨੇ, ਦੇਖ ਲਾ ਆਪਣੇ ਇਹਨੇ ਬਾਈ ਨੇ ਮੂਲੀਆਂ ਬੀਜ ਰੱਖੀਆਂ ਨੇ, ਭਰਿੰਡੀ ਬੀਜ ਰੱਖੀ ਆ, ਆਹ ਕੱਦੂਆਂ ਦਾ ਅੰਤ ਹੀ ਨਹੀਂ ਹੈਗਾ, ਤੋਰੀਆਂ, ਕੱਦੂ ਦਾ, ਪੇਠੇ ਪੁੱਠੇ, ਬਹੁਤ ਕੁਛ ਬੀਜ ਰੱਖਿਆ ਬਾਈ ਨੇ ਯਾਰ। ਐ ਨਜ਼ਾਰਾ ਕਹਿੰਦਾ ਯਾਰ, ਸ਼ਾਮ ਨੂੰ ਤੋੜਦੇ ਆ ਵੀਰੇ ਆ ਕੇ, ਕਹਿੰਦਾ ਖੇਤ ਦੇ ਵਿੱਚੋਂ ਤੋੜ ਕੇ ਮੰਡੀ 'ਚ ਜਾਂਦੇ ਆ, ਕਹਿੰਦਾ ਪਹਿਲਾਂ ਖੜ੍ਹੇ ਹੁੰਦੇ ਨੇ ਬਾਈ, ਕਹਿੰਦਾ ਜਿਨ੍ਹਾਂ ਨੂੰ ਲੈਣਾ ਹੁੰਦਾ, ਕਹਿੰਦਾ ਸਾਰਾ ਉੱਥੇ ਹੀ ਮਾਲ ਦੇ ਕੇ ਉਹਨਾਂ ਨੂੰ ਆ ਜਾਂਦੇ ਆ। ਕਹਿੰਦਾ ਨਾਲ ਦੇ ਨਾਲ ਸ਼ਾਮ ਨੂੰ ਅਗਲਾ ਪੈਸੇ ਦੇ ਜਾਂਦਾ ਵੀ ਆਹ ਚੱਕੋ ਤੁਹਾਡੀ ਮਿਹਨਤ। ਨਾਲ ਦੇ ਨਾਲ ਕਹਿੰਦਾ ਯਾਰ ਸਾਰੀ ਮਿਹਨਤ ਦਾ ਮੁੱਲ ਉੱਥੇ ਹੀ ਪੈ ਜਾਂਦਾ। ਕਹਿੰਦਾ ਐ ਨਹੀਂ ਹੈਗਾ ਵੀ ਪੈਸਾ ਮਰੂਗਾ। ਮੈਂ ਬਾਈ ਜੀਰੀ ਕਾਹਤੋਂ ਨਹੀਂ? ਕਹਿੰਦਾ ਜੀਰੀ ਤੇ ਯਾਰ ਕਹਿੰਦਾ ਇੱਕ ਤਾਂ ਪਾਣੀ ਵੇਸਟੇਜ ਹੁੰਦਾ ਜ਼ਿਆਦਾ, ਕਹਿੰਦਾ ਇੱਕ ਕਹਿੰਦਾ ਦੇਖੀ ਜਾਂਦੇ ਆ 6 ਮਹੀਨੇ ਬਾਅਦ ਕਹਿੰਦਾ ਵੀ ਯਾਰ ਕਦੇ ਦਵਾਈ ਪਾ, ਉਹ 'ਚ ਛਿੜਕ, ਆਹ ਛਿੜਕ, ਕਹਿੰਦਾ ਕੁਛ ਬੰਦੇ ਬਹੁਤ ਘੱਟ ਮਿਲਦੇ ਨੇ ਕਹਿੰਦਾ ਲਾਉਣ ਨੂੰ ਇੱਧਰ। ਕਹਿੰਦਾ ਵੀ ਜ਼ਿਆਦਾ ਕਹਿੰਦਾ ਯਾਰ ਜੀਰੀ ਜੂਰੀ ਵਾਲਾ ਘੱਟੇ ਲਾਉਂਦੇ ਆ ਕਹਿੰਦਾ ਵੀਰੇ ਅਸੀਂ ਤਾਂ ਕਹਿੰਦਾ ਜ਼ਿਆਦਾਤਰ ਸਬਜ਼ੀ ਭਾਜੀ ਦਾ ਹੀ ਕੰਮ ਕਰਦੇ ਆ। ਮੱਝਾਂ ਦੇਖੀਆਂ ਮੈਂ ਉੱਧਰ ਬਾਈ ਦੇ, 300-300 ਮੱਝ ਰੱਖ ਰੱਖੀ ਆ। ਆਪਣੇ ਯਾਰ ਇੱਧਰ ਬੈੜੀਆਂ ਬੂੜੀਆਂ ਡੈਰੀਆਂ 'ਚ ਬੈੜੀਆਂ ਬੂੜੀਆਂ ਰੱਖਦੇ ਨੇ ਬਾਈ, ਪਰ ਮੱਝਾਂ ਐਨ ਟੌਪ ਦੀਆਂ ਬਾਈ, ਸਾਰੇ ਮੱਝਾਂ ਰੱਖਦੇ ਨੇ ਬਾਈ, ਐਨ ਵਧੀਆ ਮੱਝਾਂ ਰੱਖ ਰੱਖੀਆਂ ਨੇ। ਨਾਲੇ ਐ ਨਹੀਂ ਵੀ ਮਤਲਬ 15-15, 16-16 ਲੀਟਰ ਵਾਲੀ ਦੁੱਧ ਦਿੰਦੇ ਹੋਣੇ ਮੱਝਾਂ ਜਿਹਨੇ ਰੱਖ 250-250, 300-300 ਮੱਝ ਰੱਖ ਰੱਖੀ ਆ ਬਾਈਆਂ ਨੇ। ਵਧੀਆ ਕੰਮ ਆ ਯਾਰ, ਐਨ ਕਹਿੰਦੇ ਵਧੀਆ ਸਿਸਟਮ ਆ ਯਾਰ, ਕਹਿੰਦਾ ਲੋੜ ਹੀ ਨਹੀਂ ਇਹ ਕਿਤੇ ਜਾਣ ਦੇ, ਆਪਦੇ ਖੇਤ 'ਚ ਕੰਮ ਕਰਦੇ ਆ। ਕਹਿੰਦਾ ਨਾਲੇ ਇੱਕ ਗੱਲ ਹੋਰ ਆ ਵੀ ਡੇਲੀ ਦੇ ਡੇਲੀ ਪੈਸੇ ਆਉਂਦੇ ਨੇ ਕਹਿੰਦਾ ਯਾਰ, ਜੇ ਅਸੀਂ 20 ਕਿੱਲੋ ਵੀ ਲੈ ਕੇ ਵਗ ਗਏ ਕਹਿੰਦਾ ਉੱਥੇ ਯਾਰ, ਕਹਿੰਦਾ 20 ਵੀ ਸਬਜ਼ੀ ਤੋੜ ਕੇ 20 ਕਿੱਲੋ ਵੀ ਲੈ ਕੇ ਕਹਿੰਦਾ 20 ਕਿੱਲੋ ਦੇ ਹੀ ਪੈਸੇ ਆ ਜਾਂਦੇ ਕਹਿੰਦਾ। ਬਾਈ ਦੱਸ ਰਹੇ ਤੇ ਕਹਿੰਦਾ ਯਾਰ ਹੁਣ ਮੈਨੇ ਭਰਿੰਡੀ ਤੋੜ ਰੱਖੀ ਇੱਧਰ ਕਹਿੰਦਾ, ਹੋਣੀ 50-60 ਕਿੱਲੋ ਭਰਿੰਡੀ ਹੋਣੀ ਕਹਿੰਦਾ, ਤਕਰੀਬਨ ਕੁਆਂਟਲ 1.5 ਕੁਆਂਟਲ ਪੇਠਾ ਹੈ ਕਹਿੰਦਾ ਵੀਰੇ, ਨਾ ਪੇਠਾ ਕਹਿੰਦਾ ਘੀਆ। ਕਹਿੰਦਾ ਹੁਣ ਮੰਡੀ 'ਚ ਲੈ ਕੇ ਜਾਵਾਂਗੇ ਕਹਿੰਦਾ, ਪਹਿਲਾਂ ਹੀ ਗ੍ਰੇਟ ਭਰ ਕੇ ਕਹਿੰਦਾ ਉੱਥੇ ਨਾਲ ਦੀ ਨਾਲ ਵੇਚ ਦਿੰਦੇ ਆ ਕਹਿੰਦਾ ਯਾਰ। ਵਧੀਆ ਕੰਮ ਆ ਕਹਿੰਦਾ ਯਾਰ, ਜ਼ਿਆਦਾਤਰ ਜੀਰੇ ਨਾਲੋਂ ਤਾਂ ਖੇਤੀਬਾੜੀ ਦਾ ਧੰਦਾ ਸਾਰਿਆਂ ਨਾਲੋਂ ਮੈਨੂੰ ਲੱਗਦਾ ਬੈਸਟ ਆ, ਪਰ ਮਿਹਨਤ ਕਰਨੀ ਪੈਂਦੀ ਹੈ ਇਹਦੇ ਵਿੱਚ। ਬੰਦਾ 24 ਘੰਟੇ ਆਪਦੇ ਖੇਤ ਦੇ ਵਿੱਚ ਰਹਿਣਾ ਚਾਹੀਦਾ, ਤਾਂ ਕੁਛ ਪੱਲੇ ਪੈਂਦਾ। ਉਹ ਤਾਂ ਪਤਾ ਹੀ ਹੈ ਆਪਾਂ ਨੂੰ ਯਾਰ, ਜੇ ਮਿਹਨਤ ਕਰਾਂਗੇ ਤਾਂ ਆਪਣਾ ਕੁਛ ਬਣੂਗਾ, ਤਾਂ ਹੀ ਸਬਜ਼ੀ ਭਾਜੀ ਵਧੀਆ ਹੋਊਗੀ। ਜੇ ਆਪਾਂ ਊਈਓ ਛੱਡ ਦਾਂਗੇ ਵੀ ਬੇਲਾਂ ਲਾਤੀਆਂ, ਮੁੜ ਕੇ ਗਏ ਨਹੀਂ ਹੈਗੇ, ਫਿਰ ਤਾਂ ਕੁਛ ਵੀ ਨਹੀਂ ਹੁੰਦਾ, ਉਹ ਤਾਂ ਆਪਾਂ ਨੂੰ ਵੀ ਪਤਾ ਹੀ ਆ। ਬਾਈ ਨਾਲ ਗੱਲ ਕਰੀ ਯਾਰ, ਬਹੁਤ ਵਧੀਆ ਵਿਚਾਰੇ ਦਾ ਨੇਚਰ ਤੀ। ਮੈਨੂੰ ਤਾਂ ਐਂ ਤੀ ਯਾਰ ਮਹਾਂ ਮੈਂ ਕਿੱਥੋਂ ਆਇਆ ਵਾ, ਅਗਲਾ ਪਤਾ ਨਹੀਂ ਕੀ ਕਹਿ ਨਹੀਂ ਹੁੰਦਾ ਬਾਈ ਕੀ ਕਰਦਾ ਫਿਰਦਾ ਸਾਡੇ ਖੇਤਾਂ 'ਚ ਓਏ, ਪਰ ਇਹੋ ਜਿਹੀ ਗੱਲ ਨਹੀਂ ਕਰੀ ਬਾਈ ਨੇ, ਪਿਆਰ ਨਾਲ ਗੱਲ ਕਰੀ। ਕਹਿੰਦਾ ਆ ਜਾ ਵੀਰੇ ਆ ਜਾ, ਮੈਨੂੰ ਕਹਿੰਦਾ ਬਣਾ ਲੈ ਜਿਹੜਾ ਜੀ ਕਰਦਾ ਵੀਡੀਓ ਬਣਾਉਣੀ ਆ, ਫੋਟੋਆਂ ਖਿੱਚਣਾ, ਜੋ ਵੀ ਕੁਛ ਕਰਨਾ ਕਹਿੰਦਾ ਕਰ ਲਓ ਯਾਰ, ਕੋਈ ਚੱਕਰ ਨਹੀਂ ਹੈਗਾ ਕਹਿੰਦਾ। ਮੈਂ ਕਿਹਾ ਚੱਲ ਠੀਕ ਹੈ ਵੀਰੇ, ਧੰਨਵਾਦ ਆ ਗਿਆ ਮੈਂ। ਪਰ ਇਹਨਾਂ ਨੇ ਬਾਂਸ ਲਾ ਲਾ ਕੇ ਆਹ ਦੇਖੋ ਉੱਪਰ ਚੜਾਈ ਵੀ ਨੇ ਸਾਰੀ ਵੇਲਾਂ ਤੋਰੀਆਂ ਦੀ ਵੀ। ਬਾਈ ਕਹਿੰਦਾ ਯਾਰ ਜਿਹੜੀ ਥੱਲੇ ਜ਼ਿਆਦੇ ਰਹਿ ਜਾਂਦੇ ਨੇ ਨਾ ਕਹਿੰਦਾ ਬੇਲਾਂ ਉਹਨਾਂ ਨੂੰ ਕਹਿੰਦਾ ਗਲ ਜਾਂਦੀਆਂ ਨੇ। ਦੇਖ ਬਾਈ ਨੇ ਵਿੱਚ ਜਗ੍ਹਾ ਵੀ ਛੱਡੀ ਵੀ ਆ, ਕਾਫੀ ਜਗ੍ਹਾ ਛੱਡੀ ਵੀ ਆ ਪਾਣੀ ਲੱਗਣ ਵਾਸਤੇ। ਪਾਣੀ ਵੀ ਸਿੱਧੀ ਕਹਿੰਦਾ ਜੜ੍ਹਾਂ ਨੂੰ ਲਾਉਂਦੇ ਆ, ਕਹਿੰਦੇ ਵਿਚਾਲੇ ਨੂੰ ਖਾਲ ਪਾ ਦਿੰਦੇ ਅਸੀਂ ਕਹਿੰਦਾ, ਉਹਦੀ ਖਾਲ ਦੀ ਸੇਮ ਨਾਲ ਖਾਲ ਭਰ ਦਿੰਦੇ ਆ, ਸੇਮ ਨਾਲ ਕਹਿੰਦਾ ਪਾਣੀ ਲੱਗਦਾ ਹੈ ਕਹਿੰਦਾ, ਵੀ ਫਿਰ ਫਲ ਗਲਦਾ ਨਹੀਂ ਹੈਗਾ ਬਾਈ ਕਹਿੰਦਾ ਜ਼ਿਆਦਾਤਰ, ਵੀ ਐਵੇਂ ਠੀਕ ਰਹਿੰਦਾ ਕਹਿੰਦਾ, ਵੀ ਐ ਨਹੀਂ ਵੀ ਖੇਤ ਭਰ ਦਿੰਦੇ ਆ ਪਾਣੀ ਨਾਲ ਕਹਿੰਦਾ, ਥੋੜ੍ਹਾ ਥੋੜ੍ਹਾ ਪਾਣੀ ਲਾਉਂਦੇ ਆ ਸਹਿਮਾ ਸਹਿਮਾ ਜਿਹਾ ਕਹਿੰਦਾ, ਉਹਦੇ ਨਾਲ ਵਧੀਆ ਸਿਸਟਮ ਰਹਿੰਦਾ ਕਹਿੰਦਾ, ਵੀ ਤਰ ਜਿਹੇ ਰਹਿੰਦੇ ਨੇ ਬੇਲਾਂ, ਵੀ ਠੀਕ ਰਹਿੰਦਾ ਸਿਸਟਮ। ਤੁਹਾਨੂੰ ਇੱਕ ਵਾਰ ਫੇਰ ਦਿਖਾ ਦੇਣਾ ਵੀਰੇ, ਭਰਿੰਡੀ ਲਾਈ ਬਾਈ ਕਹਿੰਦਾ ਤੋੜ ਲਈ ਇਹ ਤੋਂ ਕਹਿੰਦਾ ਵੀਰੇ, ਕੱਲ੍ਹ ਨੂੰ ਸ਼ਾਮ ਨੂੰ ਕਹਿੰਦਾ ਫੇਰ ਭਰਿੰਡੀ ਤਿਆਰ ਆ ਕਹਿੰਦਾ। ਇੱਕ ਦਿਨ ਹੋਇਆ ਤੋੜਨ ਨੂੰ ਕਹਿੰਦਾ, ਇੱਕ ਦਿਨ ਛੱਡ ਕੇ ਦੂਸਰੇ ਤੀਸਰੇ ਦਿਨ ਕਹਿੰਦਾ ਭਰਿੰਡੀ ਤਿਆਰ ਆ ਕਹਿੰਦਾ। 1.5-2 ਕਿੱਲਾ ਲਾਇਆ ਬਾਈ ਨੇ ਭਰਿੰਡੀ ਦਾ, ਕਹਿੰਦਾ ਤਿਆਰ ਆ ਵੀਰੇ ਕਹਿੰਦਾ ਭਰਿੰਡੀ ਤੋੜਨ ਵਾਸਤੇ। ਤੋੜਦੇ ਵੀ ਕਹਿੰਦਾ ਅਸੀਂ ਆਪ ਆ ਘਰ ਦੇ ਘਰ ਦੇ, ਜਾਂ ਇੱਕ ਦੋ ਮਜ਼ਦੂਰ ਲਾ ਲੈਂਦਾ ਜਿਹੜਾ ਵਿਚਾਰਾ ਵਧੀਆ ਹੁੰਦਾ ਕਹਿੰਦਾ, ਉਹਨੂੰ ਲਾ ਕੇ ਨਾਲ ਕਹਿੰਦਾ ਤੋੜ ਲੈਂਦੇ ਸਾਰੀ। ਬਾਈ ਨੇ ਅਮਰੂਦ ਵੀ ਲਾ ਰੱਖੇ ਨੇ। ਬਾਈ ਕਹਿੰਦਾ ਜੇ ਖਾਣਾ ਅਮਰੂਦ ਖਾ ਲਾ ਵੀਰੇ, 10-12 ਪੇਡੇ ਲਾ ਰੱਖੇ ਨੇ ਬਾਈ ਨੇ ਅੱਗੇ ਤੱਕ। ਅਮਰੂਦ ਤਾਂ ਵਧੀਆ ਲੱਗ ਰਹੇ ਨੇ, ਪਰ ਯਾਰ ਸਪਰੇਅ ਜਿਹੀ ਮਾਰ ਰਿਹਾ ਤੀ ਬਾਈ ਆ।
ਉਹ ਮੈਨੂੰ ਕਹਿੰਦਾ ਵੈਸੇ ਕਹਿੰਦਾ ਇਹ ਦੂਸਰੀ ਸਪਰੇਅ ਨਹੀਂ ਹੈਗੀ, ਕਹਿੰਦਾ ਦਵਾਈ ਵਾਲੀ ਨਹੀਂ ਹੈਗੀ, ਕਹਿੰਦਾ ਨੋਰਮਲ ਆ, ਕਹਿੰਦਾ ਇਹ ਤਾਂ ਕੋਈ ਅਸੀਂ ਆਪ ਹੀ ਕਹਿੰਦਾ ਘਰਾਂ ਤਿਆਰ ਕਰਦੇ ਆ ਵੀਰੇ, ਕਹਿੰਦਾ ਉਹੀ ਸਪਰੇਅ ਆ, ਕਹਿੰਦਾ ਇਹ ਐਡੀ ਗੱਲਬਾਤ ਨਹੀਂ ਹੈਗੀ, ਕਹਿੰਦਾ ਦਵਾਈ ਦਵਾਈ ਵਾਲੀ ਨਹੀਂ ਹੈਗੀ ਇਹ। ਦੇਖ ਕੇ ਯਾਰ ਬਹੁਤ ਸੋਹਣਾ ਲੱਗਿਆ, ਇੰਨੀ ਗਰਮੀ ਵੀ ਮਹਿਸੂਸ ਨਹੀਂ ਹੋ ਰਹੀ ਉਰੇ ਫਿਰਦਿਆਂ ਨੂੰ। ਬਹੁਤ ਵਧੀਆ ਲੱਗਿਆ ਯਾਰ ਦੇਖ ਕੇ ਬਾਈ ਦਾ ਸਿਸਟਮ। ਨਾਲੇ ਡੇਲੀ ਦੇ ਡੇਲੀ ਪੈਸੇ, ਐ ਨਹੀਂ ਹੈਗਾ ਵੀ ਯਾਰ ਆਪਾਂ 6 ਮਹੀਨੇ ਵੇਟ ਕਰਾਂਗੇ ਵੀ ਪੈਸੇ ਆਉਣਗੇ, ਵੀ ਐ ਨਹੀਂ ਪਤਾ ਵੀ ਫਸਲ ਮਰ ਜੇ ਜਾਂ ਉੜ ਜੇ, ਮੀਂਹ ਪੈ ਜੇ, ਖਰਾਬ ਹੋ ਜੇ। ਬਾਈ ਕਹਿੰਦਾ ਡੇਲੀ ਸ਼ਾਮ ਨੂੰ ਜਿੰਨੇ ਕਹਿੰਦਾ ਲਾਏ ਤੇ ਯਾਰ ਉਦੋਂ ਦੁੱਗਣੇ ਵੱਟ ਲਏ ਸੀ ਨੇ ਕਹਿੰਦਾ। ਚਲੋ ਠੀਕ ਆ, ਧੰਨਵਾਦ ਸਰ, ਓਕੇ ਜੀ।